ਹਰਪਾਲ ਸਿੰਘ ਪਿੰਡ ਫਤਿਹਗੜ ਛੰਨਾ ਭਾਰਤੀ ਕਿਸਾਨ ਜੁਨਿਆਂ ਨੇਕਤਾ ਗਰਾਹਾਂ ਦੇ ਸੀਨੀਅਰ ਮੀਤ ਪ੍ਰਧਾਨ ਸਾਡੀ ਮੌਜੂਦਾ ਸਰਪੰਚ ਬੀਬੀ ਰਾਜਵਿੰਦਰ ਕੌਰ ਤੇ ਪੰਚ ਸਾਰਿਆਂ ਨੂੰ ਇੱਕ ਸੱਦਾ ਪੱਤਰ ਆਇਆ ਧਮਕੀ ਦੇ ਰੂਪ ਚ ਵੀ ਸਾਨੂੰ ਤੁਸੀਂ ਹੜਪੀਰਤਾ ਦੀ ਮੱਦ ਲਈ 13 ਲੱਖ ਰੁਪਇਆ ਦਿਓ ਸਾਡੇ ਜ਼ਮੀਨ ਦੇ ਪੈਸੇ 21 ਕਿੱਲਿਆਂ ਦੇ ਵੀਡੀਓ ਦਫ਼ਤਰ ਦੇ ਵਿੱਚ ਐਫਰੀਆਂ ਕਰਵਾਈਆਂ ਹੋਈਆਂ ਨੇ ਕੁਝ ਪੰਚਾਇਤ ਦਿਖਾਤੇ ਜਿਨੇ ਉਹ ਪੈਸਾ ਦਾ ਸੀ ਜੋ ਵਿਆਜ ਹੁੰਦਾ ਪਿੰਡ ਦੇ ਵਿਕਾਸ ਤੇ ਲਾਉਣੇ ਆ ਪਰ ਇਹ ਸਰਕਾਰਾਂ ਹੜ੍ਹ ਪੀੜਤਾ ਦੇ ਬਹਾਨੇ ਨਾਲ ਸਾਥੋਂ ਪੈਸਾ ਵਟੋਰਨਾ ਚਾਹੁੰਦੀਆਂ ਨੇ ਅਸੀਂ ਉਹ ਪੈਸਾ ਕਿਸੇ ਵੀ ਹਾਲਤ 'ਚ ਇਹ ਸਰਕਾਰਾਂ ਨੂੰ ਨਹੀਂ ਚੁੱਕਣ ਦੇਵਾਂਗੇ ਸਾਰਾ ਨਗਰ ਨਾਲ ਅਸੀਂ ਦੋ ਜਥੇਬੰਦੀਆਂ ਏਕਤਾ ਗ੍ਰਾਹਾਂ ਤੇ ਭਾਰਤੀ ਕਿਸਾਨ ਜੋ ਨੇ ਏਕਤਾ ਕਾਦੀ ਸਾਰਾ ਨਗਰ ਸਾਡੇ ਨਾਲ ਸਰਪੰਚ ਨੰਬਰਦਾਰ ਸਾਹਿਬ ਜੀ ਪੰਚ ਸਾਨੂੰ ਬੀਬੀ ਰਾਜਵਿੰਦਰ ਕੌਰ ਨੇ ਬੇਨਤੀ ਕੀਤੀ ਹੈ ਵੀ ਉਹ ਸਾਥੋਂ ਧਮਕੀਆਂ ਦੇ ਕੇ ਪੈਸੇ ਲੈਂਦੇ ਨੇ ਕੀ ਧਮਕੀ ਦਿੰਦੇ ਨੇ ਵੀ ਜੇ ਤੁਸੀਂ ਸਾਨੂੰ ਇਹ 13 ਲੱਖ ਨਾ ਦਿੱਤਾ ਤਾਂ ਅਸੀਂ ਪ੍ਰਬੰਧ ਕਰਾ ਦੇਾਂਗੇ ਤੁਹਾਨੂੰ ਹਟਾ ਦੇਾਂਗੇ ਸਰਪੰਚੀ ਤੋਂ ਲਾਭੇ ਕਰ ਦੇਾਂਗੇ ਅਸੀਂ ਉਹ ਕਿਸੇ ਵੀ ਹਾਲਤ 'ਚ ਨਾ ਉਹਨਾਂ ਦੀ ਧਮਕੀ ਸਹੀਏ ਅਸੀਂ ਇਹ ਬੀਬੀ ਨੂੰ ਰਾਜਵਿੰਦਰ ਕੌਰ ਨੂੰ ਪੂਰਾ ਬਰੋਚਾ ਜਿੱਤਾ ਵੀ ਸਾਰਾ ਨਗਰ ਤੇਰੇ ਨਾਲ ਆ ਦੋਨੇ ਜਥੇਬੰਦੀਆਂ ਤੇਰੇ ਨਾਲ ਨੇ ਕਿਸੇ ਵੀ ਹਾਲਤ ਚ ਡਰਨ ਦੀ ਲੋੜ ਨਹੀਂ ਇਹ ਪੈਸਾ ਅਸੀਂ ਭਗਵੰਤਮਾਨ ਸਰਕਾਰ ਤੋਂ ਬੇਨਤੀ ਕਰਦੇ ਆ ਵੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਅਸੀਂ ਇਹ ਜ਼ਮੀਨ ਖਰੀਦ ਲਈਏ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਸਾਡੇ ਸਰਪੰਚਾਂ ਪੰਚਾਇਤਾਂ ਦੇ ਕੰਮ ਆ ਸਕੇ ਜੋ ਲਾਭ ਸਿੰਘ ਉਗੋਕੇ ਆ ਉਹ ਆਪਦੇ ਖਾਤੇ ਚ ਜਿਹਦਾ ਕੀ ਦੇਣਾ ਸਾਡੇ ਪੈਸਿਆਂ ਤੇ ਅੱਖ ਰੱਖੀ ਬੈਠਾ ਜੇ ਲਾਭ ਸਿੰਘ ਉਗੋਕੇ ਜੋ ਹਲਕਾ ਵਿਧਾਇਕ ਤੋਂ ਵਿਧਾਇਕ ਨੇ ਐਮ ਐਲ ਏ ਨੇ ਜੇ ਉਹਨਾਂ ਨੂੰ ਜਾਦੀ 헤ਜ ਆ ਹੜਪੀੜਤਾ ਦਾ ਤਾਂ ਉਹ ਆਪਦੇ ਖਾਤੇ ਵਿੱਚੋਂ ਹੜਪੀੜਤਾ ਨੂੰ ਫੰਡ ਦੇਵੇ ਤਾਂ ਕਿ ਸਾਡੇ ਪੈਸੇ ਦੀ ਦੁਰਵਰਤੋਂ ਨਾ ਹੋਵੇ ਅਸੀਂ ਕਿਸੇ ਵੀ ਹਾਲਤ ਵਿੱਚ ਵਿਧਾਇਕ ਨੂੰ ਲਾਭ ਸੰਗੋਗ ਕੋਈ ਨਹੀਂ ਸਾਡੀ ਚੇਤਾਵਨੀ ਹੈ ਜੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸਾਡੇ ਪੈਸੇ ਦੇ ਨਜ਼ਰ ਰੱਖਣ ਦੀ ਬਲੌਰ ਸਿੰਘ ਛੰਨਾ ਭਾਰਤੀ ਕਿਸਾਨੀ ਇਕਤਾ ਗਰਾਹਾ ਬਲਾਕ ਪ੍ਰਧਾਨ ਬਰਨਾਲਾ ਜੀ ਅੱਜ ਅਸੀਂ ਡੀ ਸੀ ਸਾਹਿਬ ਨੂੰ ਮਿਲਣਾ ਸੀ ਡੀ ਸੀ ਸਾਹਿਬ ਕਿਸੇ ਜ਼ਰੂਰੀ ਕੰਮਾ ਕਰਕੇ ਚੰਡੀਗੜ੍ਹ ਚ ਚਲੇ ਗਏ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਜੀ ਏਡੀਸੀ ਸਾਹਿਬ ਤੋਂ ਅਸੀਂ ਮੰਗ ਪੱਤਰ ਦਿੱਤਾ ਉਹਨਾਂ ਤੋਂ ਮਾਰਕਰ ਆਇਆ ਡੀਡੀਪੀਓ ਸਾਹਿਬ ਦੇ ਕਲਰਕ ਨਾਲ ਤੇ ਫੋਨ ਦੇ ਉੱਤੇ ਅਸੀਂ ਡੀਡੀਪੀਓ ਸਾਹਿਬ ਨਾਲ ਗੱਲ ਕੀਤੀ ਐ ਇਹ ਮੰਗ ਪੱਤਰ ਅਸੀਂ ਦਿੱਤਾਗਾ ਭਾਰਤੀ ਕਿਸਾਨ ਜੀ ਨੇਕਤਾ ਗਰਾਹਾ ਭਾਰਤੀ ਕਿਸਾਨ ਜੀ ਨੇਕਤੀਆ ਕਾਦੀਆਂ ਮੌਜੂਦਾ ਸਾਡੇ ਨੰਬਰਦਾਰ ਮੌਜੂਦਾ ਸਾਡੀ ਸਰਪੰਚ ਰਾਜਵਿੰਦਰ ਕੌਰ ਫਤਿਹਗੜ ਸ਼ਨਾ ਸਾਰੇ ਸਾਡੇ ਨਗਰ ਦੇ ਤੜਕੇ ਇਕੱਠ ਵੀ ਕੀਤਾ ਅਸੀਂ ਤੇ ਅਸੀਂ ਕੰਮ ਦੇ ਟਾਈਮ ਹੋਣ ਕਰਕੇ ਅਸੀਂ ਜਿਹੜੇ ਸਾਡੇ ਮੌਜੂਦਾ ਮੌਤਵਰ ਬੰਦੇ ਐ ਉਹ ਮੰਗ ਪੱਤਰਾਂ ਦੇ ਵਿੱਚ ਆਏ ਨੇ ਮੰਗ ਪੱਤਰ ਤੇ ਹੀ ਬੇਨਤੀ ਕੀਤੀ ਹੈ ਵੀ ਸਾਡੇ ਜਿਹੜਾ ਲਾਹਵ ਸਿੰਘ ਓਗੋ ਕੇ ਹੈ ਹਲਕਾ ਪਧੌੜ ਦਾ ਐਮ.ਐਲ.ਏ ਉਹ ਸਾਡੀ ਪੰਚਾਇਤ ਨੂੰ ਡਰਾ ਕੇ ਪਾੜ ਕੇ 13 ਲੱਖ ਰੁਪਏ ਹੜਪੀੜਤਾ ਵਾਸਤੇ ਉਹ ਮੰਗ ਰਿਹਾ ਹੈ ਲਗਾਤਾਰ 2 ਮਹੀਨਿਆਂ ਤੋਂ ਕਿਉਂਕਿ ਲੋਕਾਂ ਨੇ ਹੜਪੀੜਤਾ ਨੂੰ ਬਹੁਤ ਮਦਦ ਕੀਤੀ ਹੈ ਸਰਕਾਰ ਸਿੱਧੀ ਮਦਦ ਕਿਉਂ ਨਹੀਂ ਕਰਦੀ ਸਰਕਾਰ ਕਿਉਂ ਪਿੱਛੇ हटਦੀ ਹੈ ਸੋ ਅਸੀਂ ਇਹ ਮੰਗ ਆ ਸਾਡੀ ਉਹ ਜਿਹੜਾ ਐਮ.ਐਲ.ਏ ਉਹ ਪੈਸੇ ਮੰਗਣੇ ਬੰਦ ਕਰੇ ਅਸੀਂ ਤੜਕੇ ਇਕੱਠ ਕੀਤਾ ਸਾਰੇ ਲੋਕਾਂ ਨੇ ਉਹਦੇ ਵਿੱਚ ਜਿਹੜੇ ਇੱਕ ਦੋ ਪੰਚਾਇਤ ਮੈਂਬਰ ਸਾਡੇ ਨਹੀਂ ਆਏ ਉਹਨਾਂ ਨੂੰ ਅਸੀਂ ਬਿਠਾ ਕੇ ਉਹ ਸਾਰਾ ਸਿੱਟ ਸਪਾਈ ਕਰਾ ਦੇਾਂਗੇ ਜਿਹੜਾ 21 ਕਿੱਲਿਆਂ ਦੇ ਸਾਡੇ ਪੈਸੇ ਪਏ ਨੇ ਐਫ ਡੀ ਕੀਤੀ ਹੋਈ ਹੈ ਕੋਈ ਪੰਚਾਇਤ ਦੇ ਖਾਤੇ ਜਾਂ ਕੋਈ ਵੀਡੀਓ ਪੀਓ ਦੇ ਖਾਤੇ ਜਾਂ ਵੀਡੀਓ ਸਾਉ ਦੇ 2000 2067 ਦੇ ਵਿੱਚ ਜ਼ਮੀਨ ਕਬਜ਼ਰ ਹੋਈ ਸੀ ਕੈਪਟਨ ਕਾਂਗਰਸ ਦੇ ਰਾਜ ਦੇ ਵਿੱਚ ਉਹ ਸਾਡੇ 21 ਕਿੱਲਿਆਂ ਦੇ ਪੰਚਾਇਤ ਦੇ ਪੈਸੇ ਸਾਡੀ ਪੰਚਾਇਤ ਹੁਣ ਤੱਕ ਜਿੰਨੀਆਂ ਵੀ ਸਣਗੇ ਸਰ ਪੰਚਾਇਤਾਂ ਬਣੀਆਂ ਉਹ ਇਮਾਨਦਾਰੀ ਦੇ ਨਾਲ ਉਹ ਸਾਂਭ ਰਈਆਂ ਨੇ ਪੈਸੇ ਨੂੰ ਪਰ ਸਾਨੂੰ ਜ਼ਮੀਨ ਮਨਜ਼ੂਰੀ ਨਹੀਂ ਦਿੱਤੀ ਲੈਣ ਵਾਸਤੇ 21 ਕਿੱਲਿਆਂ ਦੇ ਜਿਹੜੇ ਪੈਸੇ ਪਏ ਨੇ ਆਹ ਮਨਜ਼ੂਰੀ ਪੰਦੀ ਕਿੱਥੋਂ ਆ ਗਈ ਧਮਕੀਆਂ ਦੇ ਰਹੇ ਹੈ ਤੁਹਾਡੀਆਂ ਪ੍ਰਬੰਧ ਸਰਪੰਚੀ ਤੋੜ ਦਿਆਂਗੇ ਅਸੀਂ ਐਂ ਕਰਦੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਾ ਅਸੀਂ ਸਰਪੰਚੀ ਟੁੱਟਣ ਲਈਏ ਨਾ ਅਸੀਂ ਉਹ ਪੈਸਿਆਂ ਤੇ ਹੱਥ ਲਾਉਣ ਲਈਏ ਸਾਡੇ ਲੋਕਾਂ ਦੇ ਪੈਸੇ ਆ ਮਜ਼ਦੂਰਾਂ ਕਿਸਾਨਾਂ ਦੇ ਉਹਨਾਂ ਦੀ ਅਸੀਂ ਜੀਮੇਲ ਲੈਣੀ ਹੈ ਜਿਹੜਾ ਵਿਆਜ ਹੁੰਦਾ ਉਹਦਾ ਵਿਕਾਸ ਸਾਡੀ ਪੰਚਾਇਤ ਕਰਦੀ ਹੈ ਜਿਹੜੀ ਵੀ ਮੌਜੂਦਾ ਹੁੰਦੀ ਹੈ ਸਾਡੀ ਇਹੀ ਮੰਗ ਹੈ ਡੀਸੀ ਸਾਹਿਬ ਤੋਂ ਏਡੀਸੀ ਸਾਹਿਬ ਨੂੰ ਮਿਲੇ ਆ ਡੀਡੀਪੀਓ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ ਉਹਨਾਂ ਨੂੰ ਦੁਬਾਰੇ ਫੇਰ ਮਿਲਾਂਗੇ ਅਸੀਂ ਚੇਤਾਵਨੀ ਵੀ ਦਿੰਨੇ ਆ ਜੇ ਸਰਕਾਰ ਜਾਂ ਉੱਗੋ ਵਾਲਾ ਲਾਹਵ ਸਿੰਘ ਆਮ ਆਦਮੀ ਪਾਰਟੀ ਇਸ ਤਰ੍ਹਾਂ ਸਾਡੇ ਪੰਚਾਇਤ ਨੂੰ ਸਾਡੇ ਪਿੰਡ ਨੂੰ ਫਤੇਗੜ ਛੰਨਾ ਨੂੰ ਸਭ ਤੋਂ ਵੱਧ ਵੋਟਾਂ ਲੋਕਾਂ ਨੇ ਪਾਈਆਂ ਸੀ ਸਾਡੇ ਪਿੰਡਦਿਆਂ ਨੇ ਆਮ ਆਦਮੀ ਪਾਰਟੀ ਨੂੰ ਅਸੀਂ ਸੱਥਾਂ 'ਚ ਵੀ ਉਹਨਾਂ ਨੂੰ ਘੇਰਾਂਗੇ ਅਸੀਂ ਪਿੱਛੇ ਨਹੀਂ ਹਟਾਂਗੇ ਕਿਸੇ ਵੀ ਸਾਡੀ ਜਿਹੜਾ ਪੰਚਾਇਤ ਦਾ 21 ਲੱਖ 21 ਕਿੱਲਿਆਂ ਦਾ ਪੈਸਾ ਪਿਆ ਕਿਸੇ ਵੀ ਹਾਲਤ 'ਚ ਅਸੀਂ ਉਹ ਪੈਸੇ ਦੇ ਹੱਥ ਨਹੀਂ ਲਾਉਣ ਦੇਵਾਂਗੇ ਸਾਨੂੰ ਅਸੀਂ ਐਡੀ ਮੰਗ ਹੈ ਭਗਵਾਨਤਮਾਨ ਸਰਕਾਰ ਤੋਂ ਮੁੱਖ ਮੰਤਰੀ ਤੋਂ ਐਮਪੀ ਸਾਹਿਬ ਕਹਿ ਕੇ ਗਏ ਸੀ ਵੀ ਮੈਂ ਤੁਹਾਡੇ ਗੁਰਦੁਆਰੇ ਦੇ ਪੈਸੇ ਦਿਵਾਉਂਗਾ ਤੁਹਾਡੀ ਪੰਚਾਇਤ ਦੇ ਪੈਸੇ ਦਿਵਾਉਂਗਾ ਪਰ ਲੋਕਾਂ ਦੀ ਤਾਕਤ ਨਾਲ ਪੈਸੇ ਮਿਲਿਆ ਪਹਿਲਾਂ ਗੁਰੂ ਘਰ ਦਾ 33 ਲੱਖ ਰੁਪਿਆ ਜ਼ਮੀਨ ਲੈ ਲਈ ਕਮੇਟੀ ਨੇ ਹੁਣ 21 ਕਿੱਲਿਆਂ ਦੇ ਪੈਸੇ ਪਏ ਉਹਦੀ ਮਨਜ਼ੂਰੀ ਦਿੱਤੀ ਜਾਵੇ ਮੁੱਖ ਮੰਤਰੀ ਤੱਕ ਸਾਡੀ ਅਪੀਲ ਹੈ ਮਨਜ਼ੂਰੀ ਦਿੱਤੀ ਜਾਵੇ ਅਫਸਰਾਂ ਨੂੰ ਹੁਕਮ ਕੀਤਾ ਜਾਣ ਇਹ ਧਮਕੀਆਂ ਬੰਦ ਕੀਤੀਆਂ ਜਾਣ ਵੀ ਅਸੀਂ ਪ੍ਰਬੰਧਕ ਲਾ ਦੇਾਂਗੇ ਅਸੀਂ ਪੰਚਾਇਤ ਤੋੜ ਦੇਾਂਗੇ ਅਸੀਂ ਸਾਡਾ ਸਾਡਾ ਸਾਰਾ ਪਿੰਡ ਇਕੱਠਾ ਹੈ ਸਾਡਾ ਸੰਘਰਸ਼ ਕਰਾਂਗੇ ਅਸੀਂ ਕਾਦੀਆਂ ਜੱਥੇਬੰਦੀ ਵੱਲੋਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਸਾਡੇ ਮੌਜੂਦਾ ਨੰਬਰਦਾਰ ਸਾਡੇ ਵਿੱਚ ਖੜੇ ਹੈ ਮੌਜੂਦਾ ਸਰਪੰਚ ਖੜੇ ਹੈ ਪੰਚਾਇਤ ਖੜੀ ਹੈ ਸਾਡੀ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਹੈ ਜੇ ਸਰਕਾਰ ਜਾਂ ਪ੍ਰਸ਼ਾਸਨ ਇਥੋਂ ਦਾ ਲਾਭ ਸਿੰਘ ਨੂੰ ਗੋਕੇ ਅੱਗੇ ਵਧਿਆ ਅਸੀਂ ਸੰਘਰਸ਼ ਦੀ ਕਾਲ ਦੇ ਕੇ ਪਿੱਛੇ ਨਹੀਂ ਹਟਾਂਗੇ ਪੱਕਾ ਮੋਰਚਾ ਲਾਵਾਂਗੇ ਭਾਰਤੀ ਕਿਸਾਨ ਯੂਨੀਅਨ ਦੇ ਚੀਪਾ ਪਾਦੀਆਂ ਕਾਈ ਪ੍ਰਧਾਨ ਨਿਰਮਲ ਸਿੰਘ ਅਤੇ ਪੱਤਰਕਾਰ ਸੱਜਣਾ ਸਾਡਾ ਜਿਹੜਾ ਪੰਚਾਇਤ ਦਾ ਮਸਲਾ ਹੈਗਾ ਸਾਡੀ ਪੰਚਾਇਤ ਦੇ ਪੈਸੇ ਪੈਣਗੇ 21 ਕਿੱਦਾਂ ਉਹ ਉਹਦਾ ਜਿਹੜਾ ਅਸੀਂ ਵਿਆਜ ਆ ਉਹ ਵਿਕਾਸ ਕੰਮਾਂ ਵਾਸਤੇ ਲਾਉਂਦੇ ਆ ਉਹਦੇ ਵਿੱਚੋਂ ਲਾਭ ਸਿੰਘ ਉਹ ਗੂਕੇ ਇਹਨਾਂ ਤੋਂ 13 ਲੱਖ ਰੁਪਏ ਮੰਗ ਰਿਹਾ ਅਸੀਂ ਜਿਹੜੇ ਉਹ ਪੈਸੇ ਨੇ ਅਸੀਂ ਉਹ ਕਿਸੇ ਨੂੰ ਵੀ ਨਹੀਂ ਦੇਣੇ ਜਿਹੜਾ ਸਾਡੇ ਜ਼ਮੀਨ ਦੇ ਪੈਸੇ ਨੇ ਉਹ ਸਾਨੂੰ ਜ਼ਮੀਨ ਲੈਂਡ ਦੀ ਮਨਜ਼ੂਰੀ ਦਿੱਤੀ ਜਾਵੇ ਅਸੀਂ ਆਪਦੇ ਪਿੰਡ ਦੀ ਵਕਾਰ ਮਤਲਬ ਜ਼ਮੀਨ ਲੈ ਉਹ ਹੜ ਪੀੜਤਾਂ ਵਾਸਤੇ ਮੰਗੇ ਜਾ ਰਹੇ ਨੇ ਸਰਕਾਰ ਆਪ ਦੇ ਕੋਲੋਂ ਦੇਵੇ ਹੜ ਪੀੜਤਾ ਨੂੰ ਉਹ ਸਾਡੇ ਪੈਸਿਆਂ ਚ ਥੋੜੇ ਦੇਣੇ ਨੇ ਜਿਹੜੇ ਸਾਡੇ ਪੰਚਾਇਤ ਦੇ ਪੈਸੇ ਆ ਜਾਂ ਪਿੰਡ ਦੇ ਪੈਸੇ ਆ ਉਹ ਹੜ ਪੀੜਤਾਂ ਵਾਸਤੇ ਜੇ ਦੇਣਾ ਹੈ ਸਰਕਾਰ ਨੇ ਆਪ ਦੇ ਕੋਲੋਂ ਪੈਸੇ ਦੇਵੇ ਉਹ ਇਹ ਕਰਕੇ ਇਹਨਾਂ ਨੂੰ ਬਚਾਰੇ ਗਰੀਬ ਆਦਮੀ ਨੇ ਇਹਨਾਂ ਨੂੰ ਡਰਾ ਰਹੇ ਨੇ ਉਹ ਧਮਕੀਆਂ ਦਿੰਦੇ ਨੇ ਵੀ ਹਾਂ ਤੁਹਾਡੀ ਪੰਚਾਇਤ ਤੋੜ ਜਾਗੇ ਅਸੀਂ ਇਹ ਕਰ ਦੇਾਂਗੇ ਅਸੀਂ ਉਹਦੇ ਵਿੱਚੋਂ ਨਾ ਅੱਜ ਤੱਕ ਰੁਪਿਆ ਕਿਸੇ ਵੀ ਪੰਚਾਇਤਾਂ ਤਿੰਨ ਬਦਲੀਆਂ ਉਦੋਂ ਦੀਆਂ ਨਾ ਕਿਸੇ ਪੰਚਾਇਤ ਨੇ ਅਜੇ ਤੱਕ ਉਹ ਪੈਸਾ ਛੇੜਿਆ ਨਾ ਅਸੀਂ ਕਾਹਾਂ ਵਾਸਤੇ ਵੀ ਛੇੜਨ ਦਈਏ ਕਿਤੇ ਜਿਹੜਾ ਉਹਦਾ ਵਿਆਜ ਆ ਉਹ ਅਸੀਂ ਵਿਕਾਸ ਵਾਸਤੇ ਅਸੀਂ ਲਾ ਰਹੇ ਹਾਂ ਪਿੰਡ ਦੇ ਹਾਂਜੀ ਅਸੀਂ ਏ ਡੀ ਸੀ ਸਾਹਿਬ ਨੂੰ ਮਿਲਿਆ ਜੀ ਤੇ ਚੇਤਾਵਨੀ ਸਾਡੀ ਇਹੀ ਹੈ ਜੀ ਵੀ ਜਿਹੜਾ ਸਾਡਾ ਪੈਸਾ ਹੈ ਉਹ ਸਾਡਾ ਸੇਫ ਹੈਗਾ ਉਹਦੀਆਂ ਐਪੜੀਆਂ ਹੋਈਆਂ ਹੋਈਆਂ ਨੇ ਜਾਂ ਜੇ ਇਹਨਾਂ ਨੇ ਪ੍ਰਬੰਧਕਾ ਲਾ ਕੇ ਕੋਸ਼ਿਸ਼ ਕੀਤੀ ਉਹਨਾਂ ਦਾ ਪੈਸੇ ਨੂੰ ਬਰਤਨ ਦੀ ਤਾਜੀ ਆਪ ਦੇ ਜਥੇਬੰਦੀ ਵੱਲੋਂ ਤੇ ਪਿੰਡ ਵੱਲੋਂ ਅਸੀਂ ਆਪ ਦਾ ਪੂਰਾ ਆਹੂ ਕਰਾਂਗੇ। ਅੱਜ ਆ ਪਾਰਟੀ ਕਿਸਾਨ ਜੁਨੀਅਨ ਇਕਤਾ ਗ੍ਰਾਹਾ ਪਾਰਟੀ ਕਿਸਾਨ ਜੁਨੀਅਨ ਬੀਕੇ ਜੁ ਪਾਦਿਆਂ ਤੇ ਨੰਬਰਦਾਰ ਤੇ ਪੰਚਾਇਤ ਤੇ ਪਿੰਡ ਦੇ ਸਮੂੱਚੇ ਬੰਦੇ ਸਾਰੇ ਹਾਜ਼ਰ ਆਈ। ਰਾਜਵਿੰਦਰ ਸਰਪੰਚ ਜੀ ਤੇ ਗੜਸੰਨਾ ਜੀ ਅਹੀਂ ਆਈ ਦਿੱਤਾਗਾ ਜੀ ਅਸੀਂ ਵੀ ਸਾਡੇ ਪਿੰਡ ਦੀ ਜ਼ਮੀਨ ਪਹਿਲਾਂ ਗਵਾਇਰ ਕਰੀ ਹੋਈ ਹੈ ਜੀ। ਸਰਕਾਰ ਨੇ ਵੀ ਉਸ ਯਹੀਂ ਕਹਿੰਨੇ ਵੀ ਸਾਡਾ ਜਿਹੜਾ ਪੈਸਾ ਬਣਦਾ 13 ਲੱਖ ਰੁਪਏ ਸੀ ਆਪਦੇ ਵਿਗਾਸ ਤੇ ਲਾਈਏ ਜੀ ਹੈ ਵੀ ਸਰਕਾਰ ਮੰਗਦੀ ਹੈ ਵੀ ਹਰ ਪੀੜ ਤਾਂ ਬਾਤ ਹੈ ਜੀ ਮਦਦ ਕਰਨ ਵਾਸਤੇ ਮੰਗੇ ਜਾਂਦੇ ਆ ਪੈਸੇ ਜੀ ਸਾ ਤੋਂ ਇਹ ਜੀ ਹਲਕਾ ਬਧੌੜ ਐਮ ਐਲਓ ਜੀ ਲਾਵ ਸਿੰਘ ਰੋਗੋ ਪਿੰਡ ਵਾਲਾ ਐਮ ਐਲ ਇਹ ਪੰਚਾਇਤ ਵੱਲੋਂ ਆਈ ਮੰਗ ਕੀਤੀ ਜਾਂਦੀ ਹੈ ਵੀ ਜੀ ਪੰਚਾਇਤ ਨਾਲ ਆ ਗਈ ਸਾਡੇ ਵੀ ਦੇ ਪਿੰਡ ਨਾਲ ਆ ਸਾਰਾ ਸਾਡੇ ਜੁਨੀਅਰ ਆੜੇ ਨੇ ਢੁੰਨੇ ਜੁਨੀਅਰ ਆੜੀਆਂ ਜਥੇਵੰਤियां ਸਾਡੇ ਨਾਲ ਨਹੀਂ ਬਸ ਜੀ ਸਾਨੂੰ ਆਈਆਂ ਵੀ ਦੇਖਾ ਲਾਇਆ ਜਾਊਗਾ ਵੀ ਪ੍ਰਬੰਧਕ ਵੀ ਸੋਨੂੰ ਲਾਹਿਆ ਜਾਊਗਾ ਜੀ ਇਹ ਸਰਕਾਰੀ ਕਹਿ ਰਹੀ ਹੈ ਅਸੀਂ ਇਹੀ ਕਹਿੰਦੇ ਵੀ ਜੇ ਕੰਮ ਪਿੰਡ ਦੇ ਕਰਵਾਈਏ ਜੀ ਬਗਾਸ ਵਧੀਆ ਕਰਾਈਏ ਅਸੀਂ ਪਿੰਡ ਦਾ ਵੀ ਪੈਸਾ ਪਿੰਡ ਤੇ ਹੀ ਲਾਈਏ ਜੀ ਵੀ ਸਾਡਾ ਪੈਸਾ ਬਾਹਰ ਨਹੀਂ ਜਾਣਾ ਚਾਹੀਦਾ ਸਾਡੀ ਜ਼ਮੀਨ ਪਈਆ ਦੇਖ ਹੈ ਅ ਇੱਕ ਇੱਕੀਲੇ ਸੀ ਸਾਡੇ ਜੀ ਪਹਿਲਾਂ ਸਾਡੇ ਜਿਹੜੇ ਗਵਾਹਰ ਹੋਏ ਹੋਏ ਨੇ ਵੀ ਉਹੀ ਕਹਿੰਦੇ ਆ ਵੀ ਅਸੀਂ ਜ਼ਮੀਨ ਬਣਾਈਏ ਆਪਣੀ ਪੰਚਾਇਤੀ ਜ਼ਮੀਨ ਬਣਾਈਏ ਜੀ ਅਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਨੂੰ ਪਤਾ ਲੱਗਿਆ ਕਿ ਮੇਰੇ ਹਲਕੇ ਦੇ ਪਿੰਡ ਫਤੇਗੜ ਛੰਨਾ ਦੇ ਵਿੱਚ ਪੰਚਾਇਤ ਕੋਲੇ ਜੋ ਉਹਨਾਂ ਦਾ ਪੰਚਾਇਤ ਦਾ ਫੰਡ ਪਿਆ ਉਸ ਫੰਡ ਵਾਸਤੇ ਲੋਕਲ ਵਿਧਾਇਕ ਨੇ ਸਰਕਾਰ ਨੇ ਉਨ੍ਹਾਂ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਉਹ ਪੈਸਾ ਜਿਹੜਾ ਹੈਗਾਗਾ ਹੜਪੀਟਾਂ ਵਾਸਤੇ ਭੇਜੋ ਮੈਂ ਇਸ ਦੀ ਪਰਜੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਔਰ ਮੈਂ ਪੰਚਾਇਤ ਨੂੰ ਬੇਨਤੀ ਕਰਦਾ ਵੀ ਸ਼ਰਮਣੀ ਕਾਲੀਦਲ ਉਹਨਾਂ ਦੇ ਹਰ ਵੇਲੇ ਨਾਲ ਖੜਾ ਚਾਹੇ ਡੀਸੀ ਨੂੰ ਮਿਲਣਾ ਪਵੇ ਚਾਹੇ ਡੀਡੀਪੀਓ ਨੂੰ ਮਿਲਣਾ ਪਵੇ ਚਾਹੇ ਬੀਡੀਪੀਓ ਨੂੰ ਮਿਲਣਾ ਪਵੇ ਕਿਉਂਕਿ ਇਹ ਜਿਹੜੇ ਗੱਲਾਂ ਨੇ ਇਹ ਜਿਹੜੇ ਸਰਕਾਰ ਦੇ ਤੁਗਲਕੀ ਫਰਮਾਨ ਨੇ ਇਹ ਸਰਕਾਰ ਦੀ ਪੋਲ ਖੋਲ੍ਹਦੇ ਨੇ ਕਿਉਂਕਿ ਗੁਜਰਾਤ ਦੇ ਵਿੱਚ ਕੇਜਰੀਆਲ ਇਹ ਜਾ ਕੇ ਸਪੀਚ ਦੇ ਰਿਹਾ ਕਿ ਜਿੱਦੇ ਪਿੰਡਾਂ ਦੇ ਵਿੱਚ ਵੀ ਹੜ੍ਹ ਆਇਆ ਸਾਡੀ ਸਰਕਾਰ ਨੇ 50000 ਰੁਪਇਆ ਪਰ ਇਕੜ ਜ਼ਮੀਨ ਦਾ ਉਹਨਾਂ ਕਿਸਾਨਾਂ ਦੇ ਖਾਤੇ 'ਚ ਪਾਇਆ ਪਰ ਦੂਜੇ ਪਾਸੇ ਸਰਕਾਰ ਜਿਹੜੀ ਆ ੱੱੱਕੇ ਨਾਲ ਜਿਹੜੇ ਪੰਚਾਇਤੀ ਫੰਡ ਪਏ ਨੇ ਉਹਨਾਂ ਫੰਡਾਂ ਨੂੰ ਪੰਚਾਇਤਾਂ ਤੇ ਜ਼ੋਰ ਪਾ ਕੇ ਪੰਚਾਇਤਾਂ ਦੇ ਵਿਰਾਂਗ ਉਹ ਫੰਡ ਸਰਕਾਰ ਉਹ ਪੈਸੇ ਜਿਹੜੇ ਨੇ ਪੰਚਾਇਤਾਂ ਦੇ ਪੈਸੇ ਨੇ ਸਰਕਾਰ ਉਹ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਡਾਇਵਰਟ ਕਰ ਰਹੀ ਆ ਤਾਂ ਕਿ ਉਹਨਾਂ ਪੈਸਿਆਂ ਨੂੰ ਮਿਸਜੂਜ਼ ਕੀਤਾ ਜਾਵੇ ਉਹਨਾਂ ਪੈਸਿਆਂ ਨੂੰ ਗਵਨ ਕੀਤਾ ਜਾਵੇ ਕਿਉਂਕਿ ਨਾ ਪਹਿਲਾਂ ਇਹਨਾਂ ਨੇ ਹੜਪੀਟਾਂ ਦੀ ਕੋਈ ਮਦਦ ਕੀਤੀ ਆ ਨਾ ਸਰਕਾਰ ਹੁਣ ਕੋਈ ਹੜਪੀਟਾਂ ਦੀ ਮਦਦ ਕਰਨ ਵਾਸਤੇ ਇਮਾਨਦਾਰੀ ਨਾਲ ਸੋਚ ਰਹੀ ਆ ਇਸ ਕਰਕੇ ਮੈਂ ਸਰਕਾਰ ਦੇ ਇਹ ਫੈਸਲੇ ਦੀ ਸਖਸ਼ ਸ਼ਬਦਾਂ ਚ ਨਿੰਦਿਆ ਕਰਦਾ ਔਰ ਮੈਂ ਪਤੇਗੜ ਚੰਨਾ ਦੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਰਮਣੀ ਕਾਲੀਦਲ ਉਹਨਾਂ ਦੇ ਨਾਲ ਖੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ